ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਅੱਜ ਆਪਾਂ ਗੱਲ ਕਰਾਂਗੇ ਸਭ ਤੋਂ ਵੱਡੇ ਟੌਪਿਕ ਬਾਰੇ। ਕਿਉਂਕਿ ਦੇਖੋ, ਸਿੱਖ ਸਾਰਾ ਕੁਝ ਲਿਆ ਤੁਸੀਂ, ਤੁਹਾਨੂੰ ਸਾਰਾ ਕੁਝ ਪਤਾ ਹੈ ਕਿਵੇਂ ਟ੍ਰੇਡ ਕਰਨੀ, ਕਿਵੇਂ ਸਟਾਪ ਲਾਸ ਲਾਉਣਾ, ਕਿਵੇਂ ਕਿਹੜੀ ਚੀਜ਼ ਕਰਨੀ, ਸਾਰਾ ਕੁਝ ਆਉਂਦਾ ਹੈ। ਪਰ ਸਾਰਾ ਕੁਝ ਸਿੱਖਣ ਤੋਂ ਬਾਅਦ ਆ ਵੀ ਤੁਸੀਂ ਲਾਸ ਕਰਨ ਡੇ ਜੋ। ਕਿਉਂ ਕਰਨ ਡੇ ਜੋ, ਇਹ ਵੀ ਤੁਹਾਨੂੰ ਪਤਾ ਹੈ। ਓਵਰ ਟ੍ਰੇਡਿੰਗ ਦਾ ਕਰਕੇ ਤੁਸੀਂ ਲਾਸ ਕਰਨ ਡੇ ਜੋ, ਤੁਹਾਨੂੰ ਇਹ ਪਤਾ ਹੈ। ਜਦੋਂ ਦਿਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਪਛਤਾਵਾ ਹੁੰਦਾ ਕਿ ਅੱਜ ਮੈਂ ਫਿਰ ਓਵਰ ਟ੍ਰੇਡਿੰਗ ਕਰਕੇ ਲਾਸ ਕੀਤਾ। ਆਉਂਦਾ ਮੈਨੂੰ ਸਾਰਾ ਕੁਝ ਹੀ, ਇੱਥੋਂ ਮੈਨੂੰ ਪਤਾ ਹੈ ਮਾਰਕੀਟ ਨੇ ਕਿੱਧਰ ਜਾਣਾ, ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ, ਸਾਰਾ ਕੁਝ ਤੁਹਾਨੂੰ ਪਤਾ ਹੁੰਦਾ, ਪਰ ਫਿਰ ਵੀ ਓਵਰ ਟ੍ਰੇਡਿੰਗ ਦੇ ਕਰਕੇ ਤੁਸੀਂ ਦਿਨ ਜਦੋਂ ਖਤਮ ਕਰਦੇ ਜੋ, ਲਾਸ ਦੇ ਵਿੱਚ ਕਰਦੇ ਜੋ, ਮਹੀਨਾ ਜਦੋਂ ਖਤਮ ਕਰਦੇ ਜੋ, ਲਾਸ ਦੇ ਵਿੱਚ ਖਤਮ ਕਰਦੇ ਜੋ। ਸੋ ਇਹ ਜਿਹੜੀ ਚੀਜ਼ ਹੈ ਤੁਹਾਨੂੰ ਪਤਾ ਵੀ ਹੈ, ਇਹ ਰੋਗ ਦਾ ਤੁਹਾਨੂੰ ਪਤਾ ਵੀ ਹੈ, ਪਰ ਫਿਰ ਵੀ ਉਸ ਦੇ ਵਿੱਚੋਂ ਨਿਕਲ ਨਹੀਂ ਪਾਉਣ ਡਏ ਜੋ। ਸੋ ਇਸੇ ਕਰਕੇ ਅੱਜ ਵੀਡੀਓ ਤੁਹਾਡੇ ਵਾਸਤੇ ਇਹ ਲੈ ਕੇ ਆਏ ਆ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ ਤੇ ਇੱਕ ਇੱਕ ਪੁਆਇੰਟ ਨੂੰ ਚੰਗੀ ਤਰ੍ਹਾਂ ਸਮਝਿਓ। ਸੋ ਜਿਹੜੀਆਂ ਗੱਲਾਂ ਆਪਾਂ ਤੁਹਾਨੂੰ ਸਮਝਾਵਾਂਗੇ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਿਓ। ਸੋ ਸਭ ਤੋਂ ਪਹਿਲੀ ਗੱਲ ਇਹ ਕਿ ਦੇਖੋ, ਜਿਹੜੀ ਓਵਰ ਟ੍ਰੇਡਿੰਗ ਦੀ ਬਿਮਾਰੀ ਲੱਗੀ ਆ, ਇਹ ਜਿਹੜੀ ਬਿਮਾਰੀ ਆ ਹੁਣ ਇਹ ਦੇਖੋ ਓਵਰਨਾਈਟ ਤਾਂ ਲੱਗੀ ਨਹੀਂ ਕਿ ਦੇਖੋ ਕੱਲ੍ਹ ਤੁਸੀਂ ਬਹੁਤ ਵਧੀਆ ਟ੍ਰੇਡ ਕਰਦੇ ਸੀ ਤੇ ਉਸ ਤੋਂ ਬਾਅਦ ਅਗਲੇ ਦਿਨ ਤੁਸੀਂ ਕੀ ਕੀਤਾ, ਓਵਰ ਟ੍ਰੇਡਿੰਗ ਕਰਨਾ ਸਟਾਰਟ ਕਰਤਾ ਤੇ ਤੁਹਾਨੂੰ ਫਿਰ ਇੱਕ ਹੈਬਿਟ ਬਣ ਗਈ, ਤੁਸੀਂ ਰੋਜ਼ ਰੋਜ਼ ਓਵਰ ਟ੍ਰੇਡਿੰਗ ਕਰਨਾ ਸਟਾਰਟ ਕਰਤਾ। ਇਹ ਤਰ੍ਹਾਂ ਨਹੀਂ ਹੋਇਆ। ਓਵਰ ਟ੍ਰੇਡਿੰਗ ਦੀ ਜਿਹੜੀ ਹੈਬਿਟ ਬਣੀ ਹੈ, ਉਹਦੇ ਵਿੱਚ ਵੀ ਮਹੀਨੇ ਲੱਗੇ ਆ, ਕਾਫੀ ਦਿਨ ਲੱਗੇ ਆ, ਫਿਰ ਜਾ ਕੇ ਉਹ ਹੈਬਿਟ ਬਣੀ ਹੈ, ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਚੀਜ਼ ਚਲੀ ਗਈ ਹੈ ਤੇ ਫਿਰ ਹੁਣ ਆਪਾਂ ਆਟੋਮੈਟਿਕਲੀ ਉਹ ਚੀਜ਼ ਕਰਨ ਡਏ ਆ, ਠੀਕ ਹੈ। ਉਸੇ ਤਰ੍ਹਾਂ ਜਦੋਂ ਦੇਖੋ ਆਪਾਂ ਇਸ ਹੈਬਿਟ ਨੂੰ ਕੱਢਣਾ ਹੈ, ਇੱਕ ਦਿਨ ਦੇ ਵਿੱਚ ਨਹੀਂ ਕੱਢ ਸਕਦੇ, ਇੱਕ ਦਿਨ ਦੇ ਵਿੱਚ ਨਹੀਂ ਕੱਢ ਸਕਦੇ। ਹੁਣ ਚੰਗੀ ਹੈਬਿਟ ਆਪਾਂ ਬਣਾਉਣੀ ਆ ਓਵਰ ਟ੍ਰੇਡ ਨਾ ਕਰਨ ਵਾਲੀ। ਚੰਗੀ ਹੈਬਿਟ ਕੀ ਹੈ ਕਿ ਇੱਕ ਦਿਨ 'ਚ ਕੇਵਲ ਇੱਕ ਟ੍ਰੇਡ ਕਰਨਾ। ਹੁਣ ਇਹ ਜਿਹੜੀ ਹੈਬਿਟ ਇਹਨੂੰ ਬਣਾਉਣ ਦੇ ਵਿੱਚ ਇੱਕ ਦਿਨ ਦੇ ਵਿੱਚ ਇਹ ਚੀਜ਼ ਪੋਸੀਬਲ ਨਹੀਂ ਗੀ, ਪਰ ਜੇ ਆਪਾਂ ਕੋਸ਼ਿਸ਼ ਕਰਾਂਗੇ, ਕਹਿੰਦੇ ਆ ਨਾ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਜੇ ਆਪਾਂ ਕੋਸ਼ਿਸ਼ ਕਰਾਂਗੇ, ਛੋਟੇ ਛੋਟੇ ਟਾਰਗੇਟ ਰੱਖ ਕੇ, ਛੋਟੇ ਛੋਟੇ ਚੈਲੰਜ ਲੈ ਕੇ, ਇੱਕ ਮਹੀਨੇ ਦੇ ਵਿੱਚ, ਡੇਢ ਮਹੀਨੇ ਦੇ ਵਿੱਚ, ਦੋ ਮਹੀਨੇ ਦੇ ਵਿੱਚ ਇਹ ਪੂਰੀ ਹੈਬਿਟ ਜਿਹੜੀ ਆਪਣੀ ਚੇਂਜ ਹੋ ਜੂਗੀ ਤੇ ਆਪਾਂ ਨੂੰ ਇੱਕ ਚੰਗੀ ਹੈਬਿਟ ਆਪਣੀ ਬਣ ਜੂਗੀ, ਜਿਹਦੇ ਵਿੱਚ ਆਪਾਂ ਹਰ ਇੱਕ ਦਿਨ ਇੱਕ ਟ੍ਰੇਡ ਹੀ ਕਰਾਂਗੇ ਤੇ ਆਪਣਾ ਮਨ ਵੀ ਨਹੀਂ ਕਰੂਗਾ ਕਰੂਗਾ ਦੂਜੀ ਤੀਜੀ ਟ੍ਰੇਡ ਕਰਨ ਵਾਸਤੇ। ਸੋ ਧਿਆਨ ਦੇ ਨਾਲ ਸਮਝੋ, ਜੇ ਇੱਕ ਗੰਦੀ ਆਦਤ ਬਣਨ ਦੇ ਵਿੱਚ ਆਪਾਂ ਨੂੰ ਲੰਮਾ ਸਮਾਂ ਲੱਗਾ ਤੇ ਚੰਗੀ ਆਦਤ ਬਣਾਉਣ ਦੇ ਵਿੱਚ ਵੀ ਕੁਝ ਟਾਈਮ ਲੱਗਣਾ ਹੀ ਹੈ। ਸੋ ਇਸੇ ਕਰਕੇ ਤੁਹਾਡੇ ਵਾਸਤੇ ਨਾ ਇੱਕ ਰੋਡ ਮੈਪ ਲੈ ਕੇ ਆਏ ਹਾਂ। ਇਸ ਦੇ ਵਿੱਚ ਤੁਹਾਨੂੰ ਦੱਸਾਂਗੇ ਛੋਟੇ ਛੋਟੇ ਚੈਲੰਜ ਆਪਣੇ ਆਪ ਨੂੰ ਦੇਣੇ ਤੁਸੀਂ, ਛੋਟੇ ਛੋਟੇ ਚੈਲੰਜ। ਸੋ ਸਭ ਤੋਂ ਪਹਿਲਾ ਚੈਲੰਜ ਇਹ ਕਿ ਜਿਹੜਾ ਦੇਖੋ ਪਹਿਲਾ ਹਫਤਾ ਹੈ, ਪਹਿਲਾ ਜਿਹੜਾ ਹਫਤਾ ਹੋਊਗਾ ਨਾ, ਉਹਦੇ ਵਿੱਚ ਤੁਸੀਂ ਪੰਜਾਂ ਦਿਨਾਂ ਦਾ ਹਫਤਾ ਹੁੰਦਾ, ਪੰਜ ਦਿਨ ਮਾਰਕੀਟ ਖੁੱਲ੍ਹਦੀ ਹੈ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਸੋ ਛੋਟਾ ਜਿਹਾ ਚੈਲੰਜ, ਬਿਲਕੁਲ ਛੋਟਾ ਜਿਹਾ ਚੈਲੰਜ, ਤੁਸੀਂ ਬਹੁਤ ਓਵਰ ਟ੍ਰੇਡਿੰਗ ਉਹ ਤੋਂ ਪਹਿਲਾਂ ਕਰਦੇ ਹੋਗੇ। ਸੋ ਇਹ ਜਿਹੜਾ ਛੋਟਾ ਜਿਹਾ ਚੈਲੰਜ ਇਹ ਕੀ ਆ ਕਿ ਪੰਜਾਂ ਦਿਨਾਂ ਦੇ ਵਿੱਚ ਇੱਕ ਦਿਨ ਇਹੋ ਜਿਹਾ ਕੱਢ ਲਓ ਜਿੱਦਣ ਤੁਸੀਂ ਕੇਵਲ ਇੱਕ ਟ੍ਰੇਡ ਕਰੋ, ਇੱਕ ਦਿਨ ਇਹੋ ਜਿਹਾ ਕੱਢ ਲਓ।
ਕੇਵਲ ਇੱਕ ਦਿਨ ਪੰਜਾਂ ਦਿਨਾਂ ਦੇ ਵਿੱਚੋਂ, ਛੋਟਾ ਜਿਹਾ ਚੈਲੰਜ ਆ। ਹੁਣ ਜੇ ਇਹ ਚੈਲੰਜ ਕੰਪਲੀਟ ਹੋ ਜਾਂਦਾ ਹੈ, ਬਹੁਤ ਸਾਰੇ ਲੋਕ ਇਹਨੂੰ ਕੰਪਲੀਟ ਕਰ ਲੈਣਗੇ, ਚੈਲੰਜ ਛੋਟਾ ਜਿਹਾ ਪਹਿਲੇ ਹਫਤੇ ਦੇ ਵਿੱਚ, ਸੋ ਬਹੁਤ ਸਾਰੇ ਲੋਕ ਇਹਨੂੰ ਕੰਪਲੀਟ ਕਰ ਲੈਣਗੇ। ਇਹਨੂੰ ਕੰਪਲੀਟ ਕਰਨ ਤੋਂ ਬਾਅਦ ਆ ਇੱਕ ਅਚੀਵਮੈਂਟ ਦੇ ਤੌਰ ਤੇ, ਇੱਕ ਪ੍ਰਾਪਤੀ ਦੇ ਤੌਰ ਤੇ ਕਿ ਮੈਂ ਬਹੁਤ ਵੱਡਾ ਕੰਮ ਕੀਤਾ ਇਸ ਹਫਤੇ ਦੇ ਵਿੱਚ, ਇਸ ਤਰ੍ਹਾਂ ਇਹਨੂੰ ਚੀਜ਼ ਨੂੰ ਸਮਝਣਾ। ਜਦੋਂ ਇੱਦਾਂ ਤੁਸੀਂ ਇਹਨੂੰ ਸਮਝੋਗੇ, ਤੁਹਾਡਾ ਆਤਮ ਵਿਸ਼ਵਾਸ, ਕੌਨਫੀਡੈਂਸ ਵਧੂਗਾ ਤੁਹਾਡਾ। ਤੇ ਫਿਰ ਉਸ ਤੋਂ ਬਾਅਦ ਤੁਸੀਂ ਐਂਟਰ ਕਰੋਗੇ ਦੂਜੇ ਹਫਤੇ ਦੇ ਵਿੱਚ। ਹੁਣ ਦੂਜੇ ਹਫਤੇ ਜਦੋਂ ਤੁਸੀਂ ਆਉਂਦੇ ਜੋ, ਉਦੋਂ ਤੁਹਾਡੇ ਪਿੱਛੇ ਇੱਕ ਸਕਸੈਸ ਹੈ ਪਿਛਲੇ ਹਫਤੇ ਦੇ ਵਿੱਚ ਜੋ ਤੁਸੀਂ ਕੀਤਾ ਹੈ, ਸੋ ਉਹਦਾ ਕਰਕੇ ਤੁਹਾਡੇ ਕੋਲ ਆਤਮ ਵਿਸ਼ਵਾਸ ਹੈ। ਹੁਣ ਦੂਜੇ ਹਫਤੇ ਦੇ ਵਿੱਚ ਤੁਹਾਡਾ ਜਿਹੜਾ ਚੈਲੰਜ ਹੈ ਉਹ ਛੋਟਾ ਜਿਹਾ ਹੈ, ਪਰ ਜੇ ਤੁਸੀਂ ਚਾਹੋ ਤੇ ਤੋਂ ਵੱਡਾ ਵੀ ਕੁਝ ਕਰ ਸਕਦੇ ਹੋ ਇਸ ਹਫਤੇ ਦੇ ਵਿੱਚ। ਸੋ ਚੈਲੰਜ ਸਿੰਪਲ ਆ, ਦੂਜੇ ਹਫਤੇ ਦੇ ਵਿੱਚ ਤੁਸੀਂ ਦੋ ਦਿਨ, ਪੰਜਾਂ ਦਿਨਾਂ ਦੇ ਵਿੱਚੋਂ ਕੇਵਲ ਦੋ ਦਿਨ ਇਹੋ ਜਿਹੇ ਕੱਢ ਲਓ ਜਿਹਦੇ ਵਿੱਚ, ਜਿਹੜੇ ਦੋ ਦਿਨਾਂ ਦੇ ਵਿੱਚ ਕੇਵਲ ਇੱਕ ਇੱਕ ਟ੍ਰੇਡ ਤੁਸੀਂ ਕੀਤੀ ਹੋਏ। ਪੰਜਾਂ ਦਿਨਾਂ ਦੇ ਵਿੱਚੋਂ ਕੇਵਲ ਦੋ ਦਿਨਾਂ ਦਾ ਚੈਲੰਜ। ਹੁਣ ਦੂਜੇ ਹਫਤੇ ਦੇ ਵਿੱਚ ਤੁਸੀਂ ਦੋ ਤੋਂ ਤਿੰਨ ਵੀ ਕਰ ਸਕਦੇ ਜੋ, ਤਿੰਨ ਵੀ ਕਰ ਸਕਦੇ ਜੋ, ਕਿਉਂਕਿ ਪਹਿਲੇ ਹਫਤੇ ਦਾ ਤੁਹਾਡੇ ਕੋਲ ਕੌਨਫੀਡੈਂਸ ਆ। ਪਰ ਟਾਰਗੇਟ ਤੁਹਾਡੇ ਵਾਸਤੇ ਚੈਲੰਜ ਕੇਵਲ ਦੋ ਦਿਨ ਦਾ ਹੈ ਕਿ ਪੰਜਾਂ ਦੇ ਵਿੱਚੋਂ ਕੇਵਲ ਦੋ ਦਿਨ ਇਹੋ ਜਿਹੇ ਕੱਢਣੇ ਆ ਜਦੋਂ ਤੁਸੀਂ ਓਵਰ ਟ੍ਰੇਡ ਨਾ ਕੀਤੀ ਹੋਏ। ਉਸ ਤੋਂ ਬਾਅਦ ਆ ਜਾਓ ਤੀਜੇ ਹਫਤੇ ਤੇ। ਤੀਜੇ ਹਫਤੇ ਦੇ ਵਿੱਚ ਚੈਲੰਜ ਥੋੜ੍ਹਾ ਜਿਹਾ ਹੋਰ ਟਫ ਹੋ ਜਾਊਗਾ ਕਿ ਹੁਣ ਤੁਸੀਂ ਪੰਜਾਂ ਦਿਨਾਂ ਦੇ ਵਿੱਚੋਂ ਤਿੰਨ ਜਾਂ ਫਿਰ ਚਾਰ ਇਹੋ ਜਿਹੇ ਦਿਨ ਕੱਢਣੇ ਆ ਜਦੋਂ ਤੁਸੀਂ ਓਵਰ ਟ੍ਰੇਡ ਨਹੀਂ ਕੀਤੀ। ਪੰਜਾਂ ਦਿਨਾਂ ਦੇ ਵਿੱਚੋਂ ਤਿੰਨ ਚਾਰ ਦਿਨ ਇਹੋ ਜਿਹੇ ਕੱਢਣੇ ਆ ਜਿਹਦੇ ਵਿੱਚ ਤੁਸੀਂ ਕੇਵਲ ਇੱਕ ਇੱਕ ਟ੍ਰੇਡ ਕੀਤੀ ਹੈ ਇੱਕ ਦਿਨ ਦੇ ਵਿੱਚ। ਉਸ ਤੋਂ ਬਾਅਦ ਆ ਜਾਓ ਚੌਥੇ ਹਫਤੇ ਦੇ ਵਿੱਚ। ਚੌਥੇ ਹਫਤੇ ਦੇ ਵਿੱਚ ਤੁਸੀਂ ਪੰਜ ਦਿਨ ਇਹੋ ਜਿਹੇ ਕੱਢਣੇ ਆ, ਪੰਜੇ ਦੇ ਪੰਜੇ ਦਿਨ ਕੱਢਣੇ ਆ ਜਿੱਦਣ ਹਰ ਇੱਕ ਦਿਨ ਤੁਸੀਂ ਇੱਕ ਇੱਕ ਟ੍ਰੇਡ ਕੀਤੀ ਆ। ਸੋ ਇਹ ਜਿਹੜੇ ਚੈਲੰਜ ਆ, ਛੋਟੇ ਛੋਟੇ ਚੈਲੰਜ, ਪਹਿਲਾਂ ਛੋਟਾ ਹੋਊਗਾ, ਫਿਰ ਥੋੜ੍ਹਾ ਜਿਹਾ ਹੋਰ ਵੱਡਾ, ਫਿਰ ਥੋੜ੍ਹਾ ਜਿਹਾ ਹੋਰ ਵੱਡਾ ਤੇ ਫਿਰ ਥੋੜ੍ਹਾ ਜਿਹਾ ਹੋਰ ਟਫ। ਸੋ ਇਸ ਤਰ੍ਹਾਂ ਜੇ ਤੁਸੀਂ ਚੱਲੋਗੇ, ਛੋਟੇ ਛੋਟੇ ਚੈਲੰਜ ਲੈ ਕੇ ਕੰਪਲੀਟ ਕਰਕੇ ਉਹਨੂੰ ਅਚੀਵਮੈਂਟ ਮੰਨੋਗੇ, ਪ੍ਰਾਪਤੀ ਮੰਨੋਗੇ, ਸਕਸੈਸ ਮੰਨੋਗੇ ਤੇ ਆਪਣੇ ਕੌਨਫੀਡੈਂਸ ਨੂੰ ਉਹਦੇ ਨਾਲ ਵਧਾਓਗੇ, ਤੇ ਤੁਸੀਂ ਇੱਕ ਮਹੀਨੇ ਦੇ ਵਿੱਚ, ਡੇਢ ਮਹੀਨੇ ਦੇ ਵਿੱਚ ਜਾਂ ਫਿਰ ਮੈਕਸਿਮਮ ਦੋ ਮਹੀਨਿਆਂ ਦੇ ਵਿੱਚ ਵਿੱਚ ਓਵਰ ਟ੍ਰੇਡਿੰਗ ਬਿਲਕੁਲ ਬੰਦ ਕਰ ਦੋਗੇ। ਤੁਹਾਡਾ ਮਨ ਵੀ ਨਹੀਂ ਕਰੂਗਾ ਓਵਰ ਟ੍ਰੇਡ ਕਰਨ ਨੂੰ ਤੇ ਤੁਹਾਡੀ ਇੱਕ ਹੈਬਿਟ ਬਣ ਜੂਗੀ, ਇੱਕ ਵਧੀਆ ਹੈਬਿਟ ਬਣ ਜੂਗੀ ਕਿ ਤੁਸੀਂ ਹਰ ਇੱਕ ਦਿਨ ਇੱਕ ਟ੍ਰੇਡ ਹੀ ਕਰੋਗੇ, ਇੱਕ ਤੋਂ ਬਾਅਦ ਟ੍ਰੇਡ ਕਦੇ ਨਹੀਂ ਕਰੋਗੇ, ਭਾਵੇਂ ਪ੍ਰੋਫਿਟ ਹੋਏ ਭਾਵੇਂ ਲਾਸ ਹੋਏ। ਸੋ ਫਿਰ ਤੁਸੀਂ ਤੇ ਬਾਕੀ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਕਿ ਲੌਂਗ ਟਰਮ ਦਾ ਸੋਚੋ। ਲੌਂਗ ਟਰਮ ਦਾ ਸੋਚਣ ਦਾ ਮਤਲਬ ਕੀ ਹੈ ਕਿ ਤੁਸੀਂ ਦੇਖੋ ਹਰ ਇੱਕ ਦਿਨ ਇੱਕ ਇੱਕ ਟ੍ਰੇਡ ਕਰਨ ਡੇ ਜੋ। ਹੁਣ ਹਰ ਇੱਕ ਦਿਨ ਇਹ ਨਾ ਦੇਖੋ ਕਿ ਮੈਂ ਅੱਜ ਪ੍ਰੋਫਿਟ ਕੀਤਾ, ਅੱਜ ਲਾਸ ਕੀਤਾ, ਜੇ ਅੱਜ ਮੈਂ ਲਾਸ ਕਰ ਲਿਆ ਤੇ ਇੱਕ ਹੋਰ ਕਰ ਲਾਂ, ਜੇ ਮੈਂ ਅੱਜ ਪ੍ਰੋਫਿਟ ਕਰ ਲਿਆ ਤੇ ਹੋਰ ਪ੍ਰੋਫਿਟ ਕਰਨ ਦੇ ਚੱਕਰ ਦੇ ਵਿੱਚ ਇੱਕ ਹੋਰ ਕਰ ਲਾਂ, ਇਹ ਨਾ ਸੋਚੋ। ਤੁਸੀਂ ਇਹ ਸੋਚੋ ਕਿ ਇੱਕ ਮਹੀਨੇ ਦੇ ਵਿੱਚ ਚਾਰ ਹਫ਼ਤੇ ਹੁੰਦੇ ਆ ਤੇ ਚਾਰ ਹਫ਼ਤੇ ਮਤਲਬ ਵੀਹ ਦਿਨ, ਵੀਹ ਦਿਨ ਤੁਸੀਂ ਟ੍ਰੇਡ ਕੀਤਾ ਤੇ ਵੀਹਾਂ ਦੇ ਵਿੱਚੋਂ ਕਿੰਨੇ ਟ੍ਰੇਡਾਂ ਦੇ ਵਿੱਚ ਤੁਹਾਨੂੰ ਪ੍ਰੋਫਿਟ ਹੋਇਆ, ਕਿੰਨੇ ਤੁਹਾਡਾ ਲਾਸ ਹੋਇਆ। ਸੋ ਓਵਰਆਲ ਮਹੀਨੇ ਬਾਅਦ ਜਿਹੜਾ ਪੈਸਾ ਤੁਹਾਡੇ ਕੋਲ ਆਇਆ, ਕੀ ਉਹ ਪ੍ਰੋਫਿਟ ਹੈ, ਕੀ ਉਹ ਲਾਸ ਦੇ ਵਿੱਚ ਹੈ, ਉਹ ਚੀਜ਼ ਦੇਖੋ।
ਵੱਡੇ ਟਾਰਗੇਟ ਰੱਖੋਗੇ, ਵੱਡੀ ਸੋਚ ਰੱਖੋਗੇ ਤੇ ਹਮੇਸ਼ਾ ਕਾਮਯਾਬ ਰਹੋਗੇ। ਜੇ ਛੋਟੀ ਸੋਚ ਰੱਖੋਗੇ ਕਿ ਮੈਂ ਅੱਜ ਇੱਕ ਟ੍ਰੇਡ ਕੀਤੀ ਆ, ਇਹਦੇ ਵਿੱਚ ਮੈਨੂੰ ਪ੍ਰੋਫਿਟ ਹੋ ਗਿਆ, ਖੁਸ਼ ਹੋ ਗਏ, ਇਹਦੇ ਵਿੱਚ ਮੈਨੂੰ ਲਾਸ ਹੋ ਗਿਆ, ਦੁਖੀ ਹੋ ਗਏ, ਛੋਟੀ ਸੋਚ ਤੇ ਆ ਜਾਓਗੇ ਤੇ ਫਿਰ ਕੁਝ ਵੱਡਾ ਨਹੀਂ ਕਰ ਪਾਓਗੇ। ਵੱਡਾ ਸੋਚੋ ਲੰਮੇ ਟਾਈਮ ਦਾ ਕਿ ਇੱਕ ਮਹੀਨੇ ਬਾਅਦ ਤੁਸੀਂ ਕਿੱਥੇ ਸਟੈਂਡ ਕਰਨ ਦੇ ਜੋ, ਉਹ ਚੀਜ਼ ਸੋਚੋ, ਇੱਕ ਇੱਕ ਦਿਨ ਦਾ ਨਾ ਸੋਚੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਕੱਲ ਤੋਂ ਹੀ ਸਟਾਰਟ ਕਰ ਦਿਓ ਇਸ ਚੀਜ਼ ਦੇ ਉੱਤੇ ਕੰਮ ਕਰਨਾ, ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ, ਕਿਉਂਕਿ ਜੇ ਓਵਰ ਟ੍ਰੇਡਿੰਗ ਖਤਮ ਕਰੋਗੇ ਤੁਸੀਂ ਪ੍ਰੋਫਿਟੇਬਲ ਬਣ ਜਾਓਗੇ ਸੌ ਪਰਸੈਂਟ। ਪਰ ਜੇ ਓਵਰ ਟ੍ਰੇਡਿੰਗ ਖਤਮ ਨਹੀਂ ਕਰੋਗੇ, ਤੁਸੀਂ ਸਟਰਗਲ ਕਰਦੇ ਰਹੋਗੇ ਮਾਰਕੀਟ ਦੇ ਵਿੱਚ ਤੇ ਹੋਰ ਲਾਸ ਕਰਦੇ ਰਹੋਗੇ। ਸੋ ਇਸ ਕਰਕੇ ਸੀਰੀਅਸਲੀ ਲਓ ਇਸ ਚੀਜ਼ ਨੂੰ ਤੇ ਓਵਰ ਟ੍ਰੇਡਿੰਗ ਨੂੰ ਖਤਮ ਕਰੋ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਛੋਟੇ ਛੋਟੇ ਚੈਲੰਜ ਲੈ ਕੇ ਕੱਲ ਤੋਂ ਸਟਾਰਟ ਕਰ ਦਿਓ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।